ਦੋਸਤੋ, ਇਹ ਲਿਸਟ ਹੈ, 27,28 ਘਰ ਬਣਦੇ ਨੇ। ਇਹ ਤਸਵੀਰਾਂ ਦੇਖੋ, 20-25 ਦਿਨਾਂ ਬਾਅਦ ਘਰ ਵਾਪਸ ਜਾ ਰਹੇ ਨੇ। ਇਹ ਘੁਰਕਾ ਪਿੰਡ ਦੇ ਲੋਕ ਜੋ ਦਰਿਆ ਦੇ ਅੰਦਰ, ਯਾਨੀ ਕਿ ਦਰਿਆ ਆਪਦੀ ਥਾਂ ਬਣਾਉਂਦਾ, ਉਸ ਤੋਂ ਅੱਗੇ ਇਹਨਾਂ ਦੀਆਂ ਪੈਲੀਆਂ ਨੇ। ਅੱਜ ਜਦੋਂ ਇਹ ਲੋਕ ਘਰਾਂ 'ਚ ਗਏ, ਇਹਨਾਂ ਦੇ ਹਾਲਾਤ ਵੇਖੇ, ਸੋਲਰ ਖਰਾਬ ਹੋਏ ਔਰ ਪਰਿਵਾਰਾਂ ਨੇ ਦੁਖੀ ਹਿਰਦੇ ਨਾਲ ਮਹਿਸੂਸ ਕੀਤਾ। ਜਦੋਂ ਆਪਣੇ ਘਰਾਂ ਦੇ ਵਿੱਚ ਲੰਘ ਕੇ ਗਏ ਤਾਂ ਗੋਡੇ ਗੋਡੇ, ਗਿੱਟੇ ਗਿੱਟੇ ਗਾਰਾ ਔਰ ਰੇਤਾਂ ਜੰਮੀਆਂ। ਘਰਾਂ ਦਾ ਸਲਾਬ ਨਹੀਂ ਸੁੱਕਿਆ ਸੀ। ਅਲੱਗ-ਅਲੱਗ ਵੀਰਾਂ ਨੇ ਦੁੱਖ ਰੋਏ, ਆਪਣੇ ਸੋਲਰਾਂ ਦੀ ਗੱਲ ਕੀਤੀ, ਆਪਣੇ ਫਸਲਾਂ ਦੀ ਗੱਲ ਕੀਤੀ। ਤਾਂ ਜਦੋਂ ਇਹਨਾਂ ਨੇ ਆਪਣੇ ਆਪਣੇ ਮਕਾਨ ਖੋਲ੍ਹੇ, ਨੀਹਾਂ ਬੈਠੀਆਂ, ਫਰਸ਼ ਪੱਟੇ ਗਏ ਔਰ ਅੰਦਰ ਪਾਣੀ ਭਰ ਗਿਆ, ਤਾਂ ਦਰਖਤਾਂ ਦੀਆਂ ਨੀਹਾਂ ਤੱਕ ਵੀ ਇਹ ਪਾਣੀ ਹਿਲਾ ਗਿਆ ਔਰ ਗਾਰਾ, ਰੇਤ ਬੇੜੀ ਦੇ ਜ਼ਰੀਏ ਖਿੱਚ ਕੇ ਆਪਣੇ ਆਪ ਨੂੰ, ਨਾ ਇੱਥੇ ਚੱਪੂ ਚੱਲਦਾ ਹੈ, ਨਾ ਇੰਜਣ ਚੱਲਦਾ ਹੈ, ਖਿੱਚ ਕੇ ਲੈ ਗਏ ਨੇ, ਜੜ੍ਹਾਂ ਹਿਲਾ ਗਿਆ। ਅੰਦਰ ਦੇ ਹਾਲਾਤ ਤੁਸੀਂ ਦੇਖੋ, ਇਹ ਗੁਰਨਾਮ ਸਿੰਘ ਜੀ ਅੰਦਰ ਖੜ੍ਹੇ ਨੇ, ਬੇਟਾ ਉਹਨਾਂ ਦਾ ਅੰਦਰ ਖੜ੍ਹਾ। ਅੰਦਰ ਦੇ ਹਾਲਾਤ ਘੱਟੋ ਘੱਟ ਵੀ ਜੇ ਅੰਦਰ ਪੈਰ ਮਾਰੀਏ ਤਾਂ ਪੈਰ ਖੁੱਭਦੇ ਆ ਔਰ ਮਿੱਟੀ ਚੜ੍ਹ ਗਈ। ਇਹਨਾਂ ਦਾ ਜਨਰੇਟਰ ਵੀ ਅੰਦਰ, ਸਮਾਨ ਖਰਾਬ ਔਰ ਕੁਛ ਦਾਣੇ, ਖਾਦ, ਤੂੜੀ ਔਰ ਕਣਕ ਰੱਖੀ ਸੀ, ਉਹ ਵੀ ਖਰਾਬ ਸੈਲਾਬੀ। ਇਹ ਦੇਖੋ, ਅੰਦਰ ਦੇ ਵਿੱਚ ਡਰੰਮ ਉਲਟਾ ਗਿਆ, ਪਾਣੀ ਉਲਟਾ ਹੋ ਗਿਆ। ਦਿਖਾਈਆਂ ਤਸਵੀਰਾਂ, ਬਾਹਰ ਦੇ ਹਾਲਾਤ। ਇਹ ਢਾਣੀਆਂ ਦੇ ਵਿੱਚ ਲੋਕ ਆਪਸ ਦੇ ਵਿੱਚ ਅੱਜ ਦੁੱਖ ਸੁੱਖ ਸਾਂਝਾ ਕੀਤਾ, ਸਾਰਿਆਂ ਨੇ ਆਪਣੇ ਆਪਣੇ ਘਰ ਦੇਖੇ। ਇਹ ਬੇੜੀ ਇਹਨਾਂ ਨੂੰ ਮਿਲੀ ਹੈ, ਨਵੀਂ ਬੇੜੀ ਮਿਲੀ ਹੈ, ਪ੍ਰਸ਼ਾਸਨ ਦਾ ਧੰਨਵਾਦ ਵੀ ਇਹਨਾਂ ਨੇ ਕੀਤਾ ਹੈ। ਤਾਂ ਅੱਗੇ ਜਦੋਂ ਅੰਦਰ ਪਹੁੰਚੇ ਤਾਂ ਨੁਕਸਾਨ ਕਾਫੀ ਸੀ, ਪੇਟੀਆਂ ਦੇ ਵਿੱਚ ਪਾਣੀ ਪੈ ਗਿਆ, ਦਾਣੇ ਗਿੱਲੇ ਹੋ ਗਏ, ਪੈਰ ਖੁੱਭ ਰਹੇ ਨੇ, ਬਜ਼ੁਰਗ ਰੋ ਰਹੇ ਨੇ। ਇਹਨਾਂ ਦੇ ਜੋ ਹਾਲਾਤ ਨੇ, ਪੇਟੀ ਭਰੀ ਗਈ, ਰਜਾਈਆਂ ਦੇ, ਕੱਪੜਿਆਂ ਦੇ, ਭਾਂਡਿਆਂ ਦੇ ਬਹੁਤ ਬੁਰੇ ਹਾਲਾਤ। ਸੁਕਾ ਰਹੇ ਨੇ ਲੋਕ, ਵਿੱਚੋਂ ਗਦੈਲਾ ਬਿਸਤਰਾ ਕੱਢਾ ਨਹੀਂ ਜਾ ਰਿਹਾ। ਸੁਣੋ ਮੂੰਹ ਬੋਲਦੀਆਂ ਤਸਵੀਰਾਂ।
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਅਸ਼ੋਕ ਤੇ ਬਲਦੇਵ ਲਾਧੂਕਾ, ਇਹਨਾਂ ਦਾ ਮੈਂ ਤਾਂ ਸਭ ਤੋਂ ਪਹਿਲਾਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਪਹਿਲੇ ਪਾਣੀਆਂ ਦੇ ਵਿੱਚ ਵੀ ਇਹ ਸਾਡੀ ਢਾਣੀ ਤੱਕ ਪਹੁੰਚੇ ਸੀ, ਕਿ ਉਦੋਂ ਵੀ ਮੈਂ ਵੀਡੀਓ ਪਾਈ ਸੀ ਕਿ ਪਹਿਲੀ ਵਾਰ ਹੀ ਪੱਤਰਕਾਰ ਹੈ ਜਿਹੜਾ ਅੱਜ ਮੇਰੀ ਢਾਣੀ ਤੇ ਪਹੁੰਚਿਆ ਹੈ। ਤੇ ਅੱਜ ਹੁਣ ਦੂਜੀ ਤੋਂ ਤੀਜੀ ਵਾਰ ਵੀ ਪਹੁੰਚ ਚੁੱਕੇ ਨੇ, ਜਿਹੜੇ ਇਹਨਾਂ ਨੇ ਸਾਰੇ ਗਰਾਊਂਡ ਲੈਵਲ ਤੋਂ ਤਸਵੀਰਾਂ ਖਿੱਚੀਆਂ ਨੇ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਇਹਨਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਕਿ ਜਿਹੜੇ ਸਾਡੇ ਅੱਧੇ ਕਹਿਣੇ ਤੇ ਵੀ ਪਾਣੀ ਟੱਪ ਕੇ 30 ਫੁੱਟ ਡੂੰਘਾਈ ਦੇ ਵਿੱਚੋਂ ਬੇੜੀ ਦੇ ਰਾਹੀਂ ਸਾਡੇ ਕੋਲ ਆਉਂਦੇ ਨੇ ਤੇ ਜਿਹੜੇ ਸਾਡੀ ਆ ਕੇ ਸਾਰ ਲੈਂਦੇ ਨੇ। ਸਾਡੇ ਟੁੱਟੇ ਭੰਨੇ ਮਕਾਨਾਂ ਦੀ ਅੱਜ ਇਹਨਾਂ ਨੇ ਲੁੜ੍ਹਿਆਂ ਦੀਆਂ ਇਹਨਾਂ ਨੇ ਤਸਵੀਰਾਂ ਲਈਆਂ ਨੇ। ਤੇ ਦੂਜਾ ਧੰਨਵਾਦ ਕਰਦੇ ਹਾਂ ਵੀ ਅੱਗੇ ਤਿੰਨ ਵਾਰੀ ਬੇੜੀ ਅਸੀਂ ਲਿਆ ਚੁੱਕੇ ਹਾਂ ਤੇ ਸਾਡੀ ਬੇੜੀ ਜਿਹੜੀ ਉਹ ਸਾਡੇ ਕੋਲ ਨਹੀਂ ਰਹੀ, ਰਹਿਣ ਦਿੱਤੀ ਇਹਨਾਂ ਘੁਰਕੇ ਵਾਲੀ ਪੰਚਾਇਤ ਨੇ, ਉਹਨਾਂ ਨੇ ਖੋਹ ਲਈ, ਪਤਾ ਨਹੀਂ ਕਿੱਥੇ ਉਹਨਾਂ ਭੇਜ ਦਿੱਤੀ। ਹੁਣ ਅਸੀਂ ਧੰਨਵਾਦ ਕਰਦੇ ਹਾਂ ਇਹ ਨੂਰ ਸ਼ਾਹ ਪਿੰਡ ਖਜਾਨ ਸਿੰਘ ਸਰਪੰਚ ਪੁੱਤਰ ਜਰਨੈਲ ਸਿੰਘ, ਜਿਹਦੇ ਨਾਂ ਤੇ ਹੁਣ ਸਾਨੂੰ ਉਹਦੀ ਮੋਹਰ ਦੇ ਨਾਲ ਸਾਨੂੰ ਬੇੜੀ ਮਿਲੀ ਏ। ਅੱਜ ਤੋਂ ਬਾਅਦ ਸਾਨੂੰ ਕੋਈ ਖਤਰਾ ਨਹੀਂ ਘੁਰਕੇ ਵਾਲਿਆਂ ਦਾ, ਨਾ ਹੀ ਇਸ ਘੁਰਕੇ ਵਾਲੇ ਅੱਜ ਤੋਂ ਬਾਅਦ ਇਸ ਬੇੜੀ ਨੂੰ ਛੂਹ ਸਕਦੇ। ਅਸੀਂ ਲਿਆ ਕੇ ਵਿਖਾਈ ਏ। ਉਹਨਾਂ ਨੇ ਤਾਂ ਕਿਹਾ ਸੀ ਕਿ ਇਹਨਾਂ ਨੂੰ ਬੇੜੀ ਨਹੀਂ ਮਿਲਣੀ, ਪਰ ਅਸੀਂ ਲਿਆ ਕੇ ਵਿਖਾਈ ਏ। ਇਹ ਖਜਾਨ ਸਰਪੰਚ ਤੇ ਜੰਗੀਰ ਸਰਪੰਚ ਹਸਤੇ ਕਲਾਂ ਵਾਲਿਆਂ ਦਾ ਧੰਨਵਾਦ ਕਰਦੇ ਹਾਂ। ਖਜਾਨ ਸਰਪੰਚ ਖਜਾਨ ਸਰਪੰਚ
ਜਿੰਦਾਬਾਦ! ਜਿੰਦਾਬਾਦ! ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਾਂ ਸ਼ੌਕ ਜੀ ਤੁਹਾਡਾ ਧੰਨਵਾਦ ਕਰਨੇ ਤੇ ਬਲਦੇਵ ਲਾਧੂਕੇ ਵਾਲੇ ਦਾ ਵੀ ਧੰਨਵਾਦ ਕਰਨੇ, ਜਿਹੜੀ ਸਾਡੀ ਤੀਜੀ ਕਿ ਚੌਥੀ ਵਾਰ ਸਾਨੂੰ ਅੱਥਰੂ ਆਂਦੇ ਨੂੰ ਵੀ ਜਿਹੜੀ ਇੰਨੀ ਸਾਡੀ ਮੁਸੀਬਤ ਚ ਆ ਕੇ ਤੁਸੀਂ ਸਾਡੀ ਸਾਰ ਲੈਂਦੇ ਰਹੇ ਨੇ, ਸਾਡੀ ਉੱਪਰ ਤੇ ਹੀ ਜਿਹੜੀ ਗੱਲ ਪਹੁੰਚਾਉਂਦੇ ਰਹੇ ਨੇ। ਅਸੀਂ ਇਹ ਬੇਨਤੀ ਕਰਨੇ ਪ੍ਰਸ਼ਾਸਨ ਤੋਂ ਕਿ ਕੋਈ ਵੀ ਤਹਿਸੀਲਦਾਰ ਹੈ, ਐਸਡੀਐਮ ਹੈ, ਕੋਈ ਵੀ ਅਫਸਰ ਹੈਗਾ ਹੈ, ਇੱਥੇ ਸਾਡੇ ਆ ਤੇ ਢਾਣੀਆਂ ਤੇ ਇੱਕ ਵਾਰੀ ਸਾਰ ਲਓ, ਸਾਨੂੰ ਪੁੱਛੋ, ਦੱਸੋ ਵੀ ਤੁਹਾਡੇ ਨਾਲ ਕੀ ਹਾਲਾਤ ਹੋਈ ਪਈ ਏ, ਕੀ ਕਾਰਨ ਹੈਗਾ ਹੈ। ਤੇ ਅਸੀਂ ਉਹਨਾਂ ਦਾ ਤਾਂ ਹੀ ਇੱਥੇ ਆਵਣਗੇ ਤੇ ਉਹਨਾਂ ਦਾ ਵੀ ਧੰਨਵਾਦ ਕਰ ਵੀ ਜਿਹੜੀ ਅਸੀਂ ਔਕੜ ਦੇ ਵਿੱਚ ਅਜੇ ਵੀ ਹੈਗੇ ਆਂ, 10 ਤੋਂ 15, 15, 20, 20 ਫੁੱਟ ਪਾਣੀ ਅਜੇ ਵੀ ਹੈਗਾ, ਜਿਹੜਾ ਥਾਂ, ਮਕਾਨ, ਪਸ਼ੂ ਸਾਡੇ ਰੁੜੇ ਹੋਏ ਹੈਗੇ ਨੂੰ। ਇੱਥੇ ਅਸੀਂ ਤਾਂ ਇਸ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਨੇ ਵੀ ਇੱਕ ਵਾਰੀ ਸਾਡੀ ਆ ਤੇ ਸਾਰ ਜ਼ਰੂਰ ਲੈਣ, ਸਾਡਾ ਪਤਾ ਲੈਣ ਵੀ ਕੀ ਤੁਹਾਨੂੰ ਮੁਸ਼ਕਲਾਂ ਹੋਈਆਂ ਨੂੰ। ਦੇਣਾ ਲੈਣਾ ਤਾਂ ਅਸੀਂ ਬਾਅਦ ਦੀ ਗੱਲ ਹੈ, ਉਹ ਤਾਂ ਸਰਕਾਰਾਂ ਨੇ ਦੇਣਾ ਹੈ ਤੇ ਅਗਾਂਹ ਹੋਣਾ ਹੈਗਾ ਹੈ। ਬਸ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।